ਆਸਾ ਮਹੱਲਾ ਤੀਜਾ। ਸੱਚ ਰਤੀਆ ਸੁਹਾਗਣੀ, ਜਿਨਾ ਗੁਰ ਕੈ ਸ਼ਬਦ ਸਿਗਾਰ। ਕਰ ਹੀ ਸੋ ਪਿਰ ਪਾਇਆ, ਸੱਚੇ ਸ਼ਬਦ ਵਿਚਾਰ। ਅਵਗਣ ਗੁਣੀ ਬਖਸਾਇਆ, ਹਰ ਸਿਉ ਲਿਵ ਲਾਈ। ਹਰ ਵਰ ਪਾਇਆ ਕਾਮਨੀ, ਗੁਰ ਮੇਲ ਮਿਲਾਈ। ਰਹਾਉ। ਇਕ ਪਿਰ ਹਦੂਰ ਨਾ ਜਾਣਨੀ, ਦੂਜੇ ਭਰਮ ਭੁਲਾਏ। ਕਿਉ ਪਾਇਨ ਡੋਹਾਗਣੀ, ਦੁਖੀ ਰੈਣ ਵਿਹਾਏ। ਜਿਨ ਕੈ ਮਨ ਸਚ ਵਸਿਆ, ਸੱਚੀ ਕਾਰ ਕਮਾਏ। ਅਨਦਿਨ ਸੇਵੇ ਸਹਿਜ ਸਿਉ, ਸੱਚੇ ਮਾਹਿ ਸਮਾਏ। ਦੁਹਾਗਣੀ ਭਰਮ ਭੁਲਾਈਆ, ਕੂੜ ਬੋਲ ਬਿਖ ਖਾਹੇ। ਪਿਰ ਨਾ ਜਾਣਨ ਆਪਣਾ, ਸੁੰਜੀ ਸੇਜ ਦੁਖ ਪਾਹੇ। ਸੱਚਾ ਸਾਹਿਬ ਏਕ ਹੈ, ਮਤ ਮਨ ਭਰਮ ਭੁਲਾਹੇ। ਗੁਰ ਪੂਛ ਸੇਵਾ ਕਰੇ, ਸਚ ਨਿਰਮਲ ਮਨ ਵਸਾਹੇ। ਸੁਹਾਗਣੀ ਸਦਾ ਪਿਰ ਪਾਇਆ, ਹਉਮੈ ਆਪ ਗਵਾਏ। ਪਿਰ ਸੇਤੀ ਅਨਦਿਨ ਗਹਿ ਰਹੀ, ਸੱਚੀ ਸੇਜ ਸੁਖ ਪਾਏ। ਮੇਰੀ ਮੇਰੀ ਕਰ ਗਏ, ਪੱਲੇ ਕਿਛ ਨਾ ਪਾਏ। ਮਹਲ ਨਾਹੀ ਡੋਹਾਗਣੀ, ਅੰਤ ਗਈ ਪਛਤਾਏ। ਸੋ ਪਿਰ ਮੇਰਾ ਏਕ ਹੈ, ਏਕਸ ਸਿਉ ਲਿਵ ਲਾਏ। ਨਾਨਕ ਜੇ ਸੁਖ ਲੋੜੇ ਕਾਮਨੀ, ਹਰਿ ਕਾ ਨਾਮ ਮਨ ਵਸਾਏ। ਆਸਾ ਮਹੱਲਾ ਤੀਜਾ। ਅੰਮ੍ਰਿਤ ਜਿਨਾ ਚਖਾਇਓਨ, ਰਸ ਆਇਆ ਸਹਿਜ ਸੁਭਾਏ। ਸੱਚਾ ਬੇਪਰਵਾਹ ਹੈ, ਤਿਸਨੋ ਤਿਲ ਨ ਤਮਾਏ। ਅੰਮ੍ਰਿਤ ਸੱਚਾ ਵਰਸਦਾ, ਗੁਰਮੁਖਾਂ ਮੁਖ ਪਾਏ। ਮਨ ਸਦਾ ਹਰਿਆਵਲਾ, ਸਹਿਜੇ ਹਰਿ ਗੁਣ ਗਾਏ। ਰਹਾਉ। ਮਨਮੁਖ ਸਦਾ ਦੁਹਾਗਣੀ, ਦਰ ਖੜੀਆ ਬਿਲ ਲਾਹੇ। ਜਿਨਾ ਪਿਰ ਕਾ ਸਵਾਦ ਨ ਆਇਓ, ਜੋ ਧੁਰ ਲਿਖਿਆ ਸੋ ਕਮਾਹੇ। ਗੁਰਮੁਖ ਬੀਜੇ ਸਚ ਜਮੈ, ਸਚ ਨਾਮ ਵਪਾਰ। ਜੋ ਇਤ ਲਾਹੇ ਲਾਇਨ, ਭਗਤੀ ਦੇ ਭੰਡਾਰ। ਗੁਰਮੁਖ ਸਦਾ ਸੁਹਾਗਣੀ, ਪੈ ਭਗਤ ਸਿਗਾਰ। ਅਨਦਿਨ ਰਾਵੇ ਪਿਰ ਆਪਣਾ, ਸੱਚ ਰਖੇ ਉਰ ਧਾਰ।
ਜਿਨਾ ਪਿਰ ਰਾਵਿਆ ਆਪਣਾ ਤਿਨਾ ਵਿਟੋ ਬਲ ਜਾਉ। ਸਦਾ ਪੀਰ ਕੈ ਸੰਗ ਰਹੇ ਵਿੱਚੋਂ ਆਪ ਗਵਾਏ। ਤਨ ਮਨ ਸੀਤਲ ਮੁਖ ਉਜਲੇ ਪੀਰ ਕੈ ਪਾਏ ਪਿਆਰ। ਸਹਿਜ ਸੁਖਾਲੀ ਪਿਰ ਰਵੈ ਹਉਮੈ ਤ੍ਰਿਸ਼ਨਾ ਮਾਰ। ਕਰ ਕਿਰਪਾ ਕਰ ਆਇਆ ਗੁਰ ਕੈ ਹੇਤ ਅਪਾਰ। ਵਰ ਪਾਇਆ ਸੁਹਾਗਣੀ ਕੇਵਲ ਏਕ ਮੁਰਾਰ। ਸਭੇ ਗੁਨੇ ਬਖਸਾਏ ਲਏ ਓਨ ਮੇਲੇ ਮੇਲਨਹਾਰ। ਨਾਨਕ ਆਖਣ ਆਖੀਐ ਜੇ ਸੁਣ ਧਰੇ ਪਿਆਰ।